ਫਗਵਾੜਾ ਵਿਖੇ ਗਊ ਮਾਸ ਦੀ ਚੱਲ ਰਹੀ ਫੈਕਟਰੀ ਦੇ ਪਰਦਾਫਾਸ਼ ਹੋਣ ਤੋਂ ਬਾਅਦ ਜਿੱਥੇ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਵਿੱਚ ਹੁਣ ਤੱਕ 11 ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ। ਇੱਥੋਂ ਤੱਕ ਕਿ ਪੁਲਿਸ ਦੁਆਰਾ ਉਕਤ ਫੈਕਟਰੀ ਅਤੇ ਢਾਬੇ ਨੂੰ ਵੀ ਸੀਲ ਕਰ ਦਿੱਤਾ ਗਿਆ ਹੈ, ਪਰ ਪੁਲਿਸ ਵੱਲੋਂ ਇਸ ਕਾਂਡ ਦੇ ਮੁੱਖ ਦੋਸ਼ੀਆਂ ਢਾਬੇ ਦੇ ਮਾਲਕ, ਉਸ ਦੇ ਲੜਕੇ ਅਤੇ ਬੱਬੂ ਠੇਕੇਦਾਰ ਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਕੀਤੀ ਗਈ, ਜਿਸ ਦੇ ਵਿਰੋਧ ਵਿੱਚ ਫਗਵਾੜਾ ਸ਼ਹਿਰ ਦੀਆਂ ਸਮੂਹ ਹਿੰਦੂ ਜਥੇਬੰਦੀਆਂ ਵੱਲੋਂ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਸ਼੍ਰੀ ਹਨੂੰਮਾਨਗੜ੍ਹੀ ਮੰਦਰ ਜੀਟੀ ਰੋਡ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਮੰਦਰ ਵਿਖੇ ਸਮਾਪਤ ਹੋਇਆ, ਜਿਸ ਵਿੱਚ ਹਿੰਦੂ ਸੰਗਠਨਾਂ ਦੇ ਨਾਲ-ਨਾਲ ਰਾਜਸੀ ਪਾਰਟੀਆਂ, ਸਿੱਖ ਜਥੇਬੰਦੀਆਂ ਅਤੇ ਮੁਸਲਿਮ ਸਮਾਜ ਦੇ ਆਗੂਆਂ ਨੇ ਸ਼ਿਰਕਤ ਕੀਤੀ। ਇਸ ਰੋਸ ਮਾਰਚ ਦੌਰਾਨ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਸਨ, ਜਦਕਿ ਐਸਪੀ ਫਗਵਾੜਾ ਤੇ ਡੀਐਸਪੀ ਫਗਵਾੜਾ ਵੀ ਖੁਦ ਮੌਕੇ ਤੇ ਮੌਜੂਦ ਰਹੇ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਸਤਿਕਾਰਯੋਗ ਸੰਤਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਫਗਵਾੜਾ ਵਿੱਚ ਗਊ ਮਾਸ ਦੀ ਹੋ ਰਹੀ ਗੈਰ ਕਾਨੂੰਨੀ ਵਿਕਰੀ ਨਾਲ ਸਮੂਹ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਹੈ। ਉਨ੍ਹਾਂ ਕਿਹਾ ਕਿ ਭਾਵੇਂ ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਹੁਣ ਤੱਕ 11 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਪਰ ਇਸ ਮਾਮਲੇ ਦੇ ਮੁੱਖ ਦੋਸ਼ੀ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ, ਜਿਨ੍ਹਾਂ ਨੂੰ ਅੱਜ ਤੱਕ ਪੁਲਿਸ ਗ੍ਰਿਫਤਾਰ ਕਰਨ ਵਿੱਚ ਨਾਕਾਮਯਾਬ ਹੋਈ ਹੈ।
ਕਿ ਜਿਵੇਂ ਨਸ਼ਿਆਂ ਵਾਲਿਆਂ ਤੇ ਕੀਤਾ ਹੈ, ਨਸ਼ੇ ਤੇ ਕਾਨੂੰਨ ਬਣਾਇਆ ਯੁੱਧ ਨਸ਼ੇ ਵਿਰੁੱਧ, ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਇਸ ਗੱਲ ਦੀ। ਇੱਕ ਗਊ ਹੱਤਿਆ ਤੇ ਐਸਾ ਕਾਨੂੰਨ ਬਣਾ ਦੇਵੋ, ਜਿਹੜਾ ਗਊ ਹੱਤਿਆ ਕਰਦਾ ਹੈ ਉਹ ਫੜਿਆ ਜਾਂਦਾ ਹੈ, ਉਹਨਾਂ ਦਾ ਘਰ-ਬਾਰ ਵੀ ਯੁੱਧ ਨਸ਼ੇ ਵਿਰੁੱਧ ਤਰ੍ਹਾਂ ਉਹਨੂੰ ਅਟੈਚ ਕਰਕੇ ਪਰਚੇ ਦੇ ਨਾਲ ਉਹਨਾਂ ਦਾ ਘਰ ਨੂੰ ਢਹਿ ਢੇਰੀ ਕਰਕੇ ਜਿਹੜਾ ਨਸ਼ੇ ਵਾਲਾ ਘਰ ਤੁਸੀਂ ਛੱਡ ਦਿੰਦੇ ਹੋ, ਪਰ ਇਹਦੇ ਵਿੱਚ ਥੋੜੀ ਜਿਹੀ ਸੋਧ ਕਰ ਲਿਓ। ਜਿਹੜਾ ਗਊ ਤਸਕਰ ਦਾ ਘਰ ਤੁਸੀਂ ਅਟੈਚ ਕਰ ਦਿੱਤਾ, ਉਹ ਮੁੜ ਉਸ ਘਰ ਵਿੱਚ ਨਾ ਵਸੇ, ਕਿਸੇ ਗਰੀਬ ਗੁਰਬੇ ਨੂੰ ਜਾਂ ਕਿਸੇ ਲੋੜਵੰਦ ਨੂੰ ਦਿੱਤਾ ਜਾਵੇ ਜਾਂ ਪੰਜਾਬ ਸਰਕਾਰ ਦੀ ਕੋਈ ਨਿੱਜੀ ਪ੍ਰਾਪਰਟੀ ਉੱਥੇ ਬਣਾ ਲਈ ਜਾਵੇ। ਐਸਾ ਤਰ੍ਹਾਂ ਦੇ ਕਾਨੂੰਨ ਤੁਸੀਂ ਪਾਸ ਕਰੋ। ਪੰਜਾਬ ਸਰਕਾਰ, ਸਪੀਕਰ ਸਾਹਿਬ, ਤੁਹਾਡੀ ਕਲਮ ਦੇ ਥੱਲੇ ਹੈ। ਤੁਸੀਂ ਗਊ ਦਾ ਦਰਦ ਦਿਲ 'ਚ ਹੰਢਾਉਣੇ ਹੋ, ਤੁਸੀਂ ਗਊ ਭਗਤ ਹੋ, ਤੁਸੀਂ ਗੁਰਸਿੱਖ ਹੋ, ਤੁਸੀਂ ਪਿੱਛੇ ਥੋੜਾ ਪਿਛੋਕੜ ਵੀ ਗੁਰਸਿੱਖੀ ਦੇ ਨਾਲ ਜੁੜਿਆ ਹੈ। ਇਹ ਕੰਮ ਤੁਹਾਨੂੰ ਕਰਨੇ ਪੈਣਗੇ। ਤੁਹਾਡੀ ਜਿੰਨੀ ਵੀ ਸਰਕਾਰ ਦੇ ਹੋਰ ਨੇਤਾ ਹੈ, ਉਹ ਕੰਨ ਪਰਨੇ ਸੁੱਤੇ ਹੈ। ਫਗਵਾੜੇ ਦੇ ਵਿੱਚ ਬਹੁਤ ਰੌਲਾ ਪਿਆ ਹੈ, ਭਗਵੰਤ ਮਾਨ ਜੀ ਦਾ ਕੋਈ ਵੀ ਬਿਆਨ ਨਹੀਂ ਆਇਆ। ਅਸੀਂ ਉਮੀਦ ਤੇ ਆਸ ਰੱਖਦੇ ਹਾਂ, ਇਹ ਸਾਡੀ ਤੁਸੀਂ ਆਵਾਜ਼ ਨੂੰ ਸੁਣ ਕੇ ਸਾਡੇ ਪੱਖੀ, ਗਊ ਪੱਖੀ, ਗਰੀਬ ਤੇ ਗੁਰਬੇ ਦੇ ਪੱਖੀ ਜ਼ਰੂਰ ਗੱਲ ਕਰਾਂਗੇ। ਸਾਨੂੰ ਬਹੁਤ ਵੱਡਾ ਤੁਹਾਡੇ ਤੇ ਮਾਣ ਤੇ ਵਿਸ਼ਵਾਸ ਹੈ।
ਅੱਜ ਦਾ ਰੋਸ ਮਾਰਚ ਜਿਹੜਾ ਸੀਗਾ, ਇਹ ਫਗਵਾੜਾ ਦੇ ਗਊ ਭਗਤ ਤੇ ਫਗਵਾੜਾ ਦੀਆਂ ਸਨਾਤਨੀ ਜਥੇਬੰਦੀਆਂ ਨੂੰ ਨਾਲ ਲੈ ਕੇ ਫਗਵਾੜੇ ਦੇ ਬਾਜ਼ਾਰਾਂ 'ਚ ਕੱਢ ਕੇ ਪ੍ਰਸ਼ਾਸਨ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਸਾਨੂੰ ਸੁੱਤੇ ਨਾ ਜਾਣਿਓ
ਜੀ।
ਸਾਨੂੰ ਸੁੱਤੇ ਨਾ ਜਾਣਿਓ।
ਅਗਰ ਪ੍ਰਸ਼ਾਸਨ ਹੁਣ ਵੀ ਕੋਈ ਕੰਮ ਨਹੀਂ ਕਰਦਾ, ਸੰਤੋਸ਼ਜਨਕ ਕਾਰਵਾਈ ਨਹੀਂ ਕਰਦਾ, 10 ਅਗਸਤ ਨੂੰ ਪੰਜਾਬ ਦੀ ਸਮੂਹ ਗਊਸ਼ਾਲਾ, ਗਊਸ਼ਾਲਾ ਮਹਾਸੰਘ, ਸੰਤ ਸਮਾਜ, ਸਨਾਤਨੀ ਜਥੇਬੰਦੀਆਂ ਤੇ ਹਿੰਦੂ ਸਮਾਜ ਦੇ ਜਿੰਨੇ ਪ੍ਰਤੀਨਿਧੀ ਨੇ ਤੇ ਉਹਨਾਂ ਦੀਆਂ ਜਥੇਬੰਦੀਆਂ ਸਾਰੀਆਂ ਨੂੰ ਨਾਲ ਲੈ ਕੇ ਅਸੀਂ ਇਹ ਜਿਹੜਾ ਨੈਸ਼ਨਲ ਹਾਈਵੇ ਹੈ, ਇਹਨੂੰ ਜਾਮ ਕਰਾਂਗੇ। ਉਦੋਂ ਤੱਕ ਜਾਮ ਰੱਖਾਂਗੇ ਜਦੋਂ ਤੱਕ ਇਹ ਜੋ ਸਾਡੀਆਂ ਮੰਗਾਂ ਨੇ ਪੂਰੀਆਂ ਨਹੀਂ ਕਰਦੇ।
ਇਹ ਜਿਹੜੀ ਫਗਵਾੜੇ ਦੇ ਵਿੱਚ ਪਿਛਲੀ ਦਿਨੀਂ ਬਹੁਤ ਮੰਦਭਾਗੀ ਘਟਨਾ ਹੋਈ ਆ, ਗਊ ਮਾਸ ਦਾ ਜਿਹੜੇ ਸੌਦਾਗਰ ਫੜੇ ਗਏ ਆ, ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਆ ਔਰ ਅਸੀਂ ਸਾਰਿਆਂ ਪ੍ਰਸ਼ਾਸਨ ਕੋਲੋਂ ਇਹ ਮੰਗ ਵੀ ਕਰਦੇ ਆ ਵੀ ਇਹਦਾ ਜਿਹੜਾ ਵਾ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਔਰ ਜੋ ਵੀ ਦੋਸ਼ੀ ਰਹਿ ਗਏ ਉਹਨਾਂ ਨੂੰ ਜਲਦੀ ਪਕੜਿਆ ਜਾਵੇ। ਔਰ ਅਸੀਂ ਜੇ ਕਹੀਏ ਵੀ ਇਦਾਂ ਦਾ ਸਾਰੇ ਸਮਾਜਾਂ ਵੱਲੋਂ ਅੱਜ ਜਿਹੜਾ ਇਹ ਰੋਸ ਮਾਰਚ ਕੱਢਿਆ ਗਿਆ ਵਾ, ਸਾਰੇ ਜਥੇਬੰਦੀਆਂ ਵੱਲੋਂ ਕੱਢਿਆ ਗਿਆ ਵਾ। ਅਸੀਂ ਇਹ ਸ਼ਹਿਰ ਦੇ ਵਿੱਚ ਜਿਹੜਾ ਬਹੁਤ ਵਧੀਆ, ਕੋਈ ਵੀ ਇਹ ਨਹੀਂ ਕਹਿੰਦਾ ਸੀ ਵੀ ਲਓ ਜੀ ਇਹ ਜਿਹੜਾ ਕੰਮ ਗਲਤ ਨਹੀਂ ਹੋਇਆ। ਮੈਂ ਇਹ ਫੇਰ ਵੀ ਇਹ ਬੇਨਤੀ ਕਰਦਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਦੋਸ਼ੀ ਰਹਿ ਗਏ ਉਹਨਾਂ ਨੂੰ ਫੜ ਕੇ ਵੱਡੀ ਤੋਂ ਵੱਡੀ ਸਜ਼ਾ ਜਿਹੜੀ ਬਣਦੀ ਆ, ਉੱਦਾਂ ਤਾਂ ਇਦਾਂ ਦੇ ਕੰਮ ਲਈ ਕੋਈ ਸਜ਼ਾ ਹਰ ਇੱਕ ਛੋਟੀ ਆ, ਲੇਕਿਨ ਫੇਰ ਵੀ ਜਿਹੜੀ ਆ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਮੁੱਖ ਦੋਸ਼ੀ ਪ੍ਰਸ਼ਾਸਨ ਨੇ ਨਹੀਂ ਫੜੇ, ਉਹਦੇ ਵਿਰੁੱਧ ਦੇ ਵਿੱਚ ਸਾਰੇ ਗਊ ਭਗਤਾਂ ਦਾ ਬਹੁਤ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਸ ਪ੍ਰੋਟੈਸਟ ਕੀਤਾ। ਅਸੀਂ ਇਹੀ ਮੰਗ ਕੀਤੀ ਹੈ, ਛੇਤੀ ਤੋਂ ਛੇਤੀ ਉਹਨੂੰ ਫੜ ਕੇ ਸਲਾਖਾਂ ਦੇ ਅੰਦਰ ਕੀਤਾ ਜਾਵੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਉਧਰ ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਮੰਦਰ ਵਿਖੇ ਜਿੱਥੇ ਸਮੂਹ ਸੰਗਠਨਾਂ ਦੇ ਆਗੂਆਂ ਵੱਲੋਂ ਪਵਨ ਪੁੱਤਰ ਸ਼੍ਰੀ ਹਨੂਮਾਨ ਜੀ ਦੀ ਮੂਰਤੀ ਅੱਗੇ ਕੀਰਤਨ ਕੀਤਾ ਗਿਆ, ਉੱਥੇ ਹੀ ਆਗੂਆਂ ਨੇ ਕਿਹਾ ਕਿ ਅਗਰ ਪੁਲਿਸ ਨੇ ਮੁੱਖ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਨਾਲ-ਨਾਲ ਉਹਨਾਂ ਦੀਆਂ ਹੋਰਨਾਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਪੰਜਾਬ ਭਰ ਦੀਆਂ ਸਮੂਹ ਗਊਸ਼ਾਲਾਵਾਂ ਵੱਲੋਂ, ਹਿੰਦੂ ਸੰਗਠਨਾਂ, ਸਨਾਤਨ ਧਰਮ, ਸੰਤ ਸਮਾਜ ਵੱਲੋਂ ਨੈਸ਼ਨਲ ਹਾਈਵੇ ਜਾਮ ਕੀਤਾ ਜਾਵੇਗਾ, ਜੋ ਕਿ ਮੰਗਾਂ ਨਾ ਮੰਨੇ ਜਾਣ ਤੱਕ ਜਾਰੀ ਰਹੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।